ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel sran family ਤੇ। ਹੋਰ ਸੁਣਾਓ ਜੀ ਸਾਰੇ ਜਾਣੇ ਕਿਵੇਂ ਹੋ? ਤਰੀਕ ਹੋ ਗਈ ਆ ਗਈ ਅੱਜ 11 10 ਤੇ ਰਾਤ ਦਾ ਟਾਈਮ ਹੋ ਗਿਆ ਜੀ। ਬਲੌਗ ਜਿਹੜਾ ਆਪਾਂ ਰਾਤ ਨੂੰ ਸ਼ੁਰੂ ਕਰਨ ਲੱਗੇ ਆਂਗੇ ਤੇ ਕਿਉਂਕਿ ਦੀਦੀ ਹੁਣੀ ਆਏ ਸੀ ਉਧਰੋਂ ਪਹਿਲਾਂ ਦਿਨੇ ਵੀ ਤੇ ਆਪਾਂ ਨੂੰ ਟਾਈਮ ਜਿਹਾ ਨਹੀਂ ਲੱਗਿਆ ਕੁਛ, ਮੇਰਾ ਜੀ ਜਿਹਾ ਨਹੀਂ ਕਰਿਆ। ਹੁਣ ਚਲੋ ਮੈਨੂੰ ਐ ਲੱਗਦਾ ਵੀ ਸਾਰੇ ਜਾਣੇ ਆਏ ਹੋਏ ਆ ਤੇ ਆਪਾਂ ਬਲੌਗ ਸ਼ੁਰੂ ਕਰ ਲੈਂਦੇ ਆ। ਰਾਤ ਦਾ ਟਾਈਮ ਹੋ ਗਿਆ 7, 7:30 ਦਾ ਟਾਈਮ ਆ ਤੇ ਆਪਾਂ ਰੋਟੀ ਸਬਜ਼ੀ ਬਣਾ ਰਹੇ ਆ ਉਹਨਾਂ ਵਾਸਤੇ। ਤੇ ਇੱਧਰ ਮੈਂ ਬਣਾ ਆ ਦੇਖੋ ਸ਼ਾਹੀ ਪਨੀਰ ਤੇ ਇੱਧਰ ਦੂਜੀ ਆਈਟਮ ਚੱਲੀ ਜਾਂਦੀ ਆ ਤੇ ਉੱਧਰ ਦੀਦੀ ਬਣਾ ਰਹੀ ਆ। ਇੱਧਰ ਤੰਦੂਰ ਤਪਾ ਲਿਆ ਆਪਾਂ ਤੇ ਦੀਦੀ ਬਣਾ ਰਹੀ ਹੈ ਇੱਧਰ ਖੀਰ ਤੇ ਪ੍ਰਸ਼ਾਦ। क्या बना रहा है?
ਬਣ ਗਈ ਪ੍ਰਸ਼ਾਦ ਬਸ।
ਖੀਰ ਬਣ ਗਈ। Welcome ਕਰਦੇ ਫਿਰ ਵੀਡੀਓ 'ਚ, welcome ਕਰਦੇ ਵੀਡੀਓ 'ਚ।
Welcome ਆਈ ਸਾਰੇ।
ਜਿਹੜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਪਲੀਜ਼ ਚੈਨਲ ਕਰ ਲਿਓ ਜੀ subscribe ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਤੰਦੂਰ ਦੇ ਵਿੱਚ ਪਾਤੀ ਅੱਗ ਤੇ ਅੱਗ ਪੂਰੀ ਮੱਚ ਰਹੀ ਹੈ ਆਪਣੀ ਤੰਦੂਰ ਦੇ ਵਿੱਚ ਤੇ ਆਪਾਂ ਰੋਟੀਆਂ ਲਾਵਾਂਗੇ, ਤੰਦੂਰੀ ਰੋਟੀਆਂ। ਲੈ ਹਰਸ਼ ਓਏ, ਓਏ ਲੈ।
ਜਿਹੜਾ ਹੁਣ ਇਹਨਾਂ ਨੂੰ ਪੈਸੇ ਦੇ ਕੇ ਆਇਆ, ਜਾ ਕੇ ਦੇਖ ਲਾ।
ਜਿਹੜਾ ਹੈ
24,000, 24,500 ਦਾ।
ਇੰਨੇ ਦਾ ਸਮਾਨ ਹੈ?
ਹਾਂ, ਪੁੱਛ ਲੈ ਰਾਣੀ ਨੂੰ।
ਮਾੜਾ ਹੈ ਸਮਾਨ ਸੀ।
ਹੋਰ ਪੁੱਛ ਰਾਣੀ ਨੂੰ ਜਾ ਕੇ, ਦੇਖੀ ਸਵੇਰੇ ਨੂੰ ਕਿੰਨਾ ਆ।
ਹੈਲੋ ਕਰ ਦੋ ਸਾਰੇ।
ਹੈਲੋ।
ਤਾਂ ਕੋਈ ਲੋੜ ਨਹੀਂ, ਮੈਂ ਤਾਂ ਆਉਣਾ ਹੀ ਆ, ਮੈਂ ਤਾਂ ਆਪਦਾ ਵੀ ਚੈਨਲ ਬਣਾ ਰੱਖਿਆ ਹੈਗਾ। ਅੱਜ 20 ਸਬਸਕ੍ਰਾਈਬਰ ਹੋ ਗਏ ਮੇਰੇ। ਵੀਡੀਓ ਮੈਂ ਰੋਜ਼ ਦੇਖਦੀ ਹਾਂ, 10 ਵੀਡੀਓ ਮੈਂ ਦੇਖਦੀ ਹਾਂ, 10 ਵੀਡੀਓ ਦੇ 20 ਸਬਸਕ੍ਰਾਈਬਰ।
ਅੱਜ ਭਾਈ ਦੇਸੀ ਮੁਰਗਾ ਬਣ ਰਿਹਾ।
ਗੋਡਾ ਗੋਡਾ ਲੈ ਕਰਾ, ਉਹ ਵੀ ਨਹੀਂ ਬਣ ਰਹੀ।
ਪਾਪਾ ਸਵੇਰੇ ਦੇਖੂਗਾ।
ਹਾਂ।
ਕਦੋਂ ਪਾਉਣੀ ਆ?
ਇਹ ਕੱਲ ਨੂੰ ਭਾਜੀ।
ਪਾਪਾ ਪਹਿਲਾਂ ਸਵੇਰੇ ਦੇਖਦਾ ਪਹਿਲਾਂ ਵੀਡੀਓ ਉੱਠ ਕੇ।
ਅੱਜ ਜੀ ਦੀਦੀ ਹੁਣੀ ਆਏ ਸੀ, ਭਾਜੀ ਹੁਣੀ, ਤੇ ਰੋਟੀ ਪਾਣੀ ਬਣਾ ਰਹੇ ਆਪਾਂ। ਓਏ ਇੰਨਾ ਜ਼ੂਮ ਕਾਹਤੋਂ ਕਰਦਾ?
ਉਹਦਾ ਆਉਂਦਾ ਥੱਲੇ, ਪਹਿਲਾਂ ਵੀਡੀਓ ਦੇਖ ਕੇ ਫੇਰ ਆਊਗਾ ਥੱਲੇ।
ਨਾ, ਕੈ ਵਜੇ ਉੱਠਦਾ ਉਹ?
ਉੱਠ ਕਰਦਾ 9 ਵਜੇ।
ਸਵੇਰੇ?
ਹਾਂ, 8 ਵਜੇ, 9 ਵਜੇ।
ਕੰਮ ਤੇ ਕੈ ਵਜੇ ਜਾਂਦਾ?
ਕੰਮ ਦੇ 1-2 ਵਜੇ ਜਾਂਦਾ।
ਰਾਜਪੂ ਵੀ ਐਵੇਂ ਕਰਦੀ ਆ, ਹਾਂ, ਜਮੀ ਐਵੇਂ।
ਗਾਹਾਂ ਲੈ ਜਾ, ਅੱਗੇ ਲੈ ਜਾ।
ਨਹੀਂ ਨਹੀਂ।
ਹੈਲੋ ਕਰ ਸਭ, ਹੈਲੋ।
ਨਹੀਂ।
ਤੁਸੀਂ ਵੀ ਹੈਲੋ ਕਰ ਦੋ।
Hello, how are you?
ਤੁਸੀਂ ਵੀ।
Subscribe ਕਰ ਦੋ ਭਾਈ, ਠੋਕ ਠੋਕ ਕੇ ਕਰ ਦੋ।
ਬਸ ਹਾਂ, ਬਲੌਗਰ ਸਾਹਿਬ ਨਹੀਂ ਸੰਗਦੇ ਹੈਗੇ। ਕਈ ਵਾਰ ਆ ਜਾਂਦੀ ਹੈ ਬਲੌਗਰਾਂ ਨੂੰ ਵੀ। ਇਹ ਵੱਡੇ ਬਲੌਗਰ ਦਾ ਐਟੀਟਿਊਡ 'ਚ ਗੱਲ ਕਰਦੇ ਨੇ। ਆ ਕੀ ਕਹੀ ਜਾਂਦਾ ਹੈ? ਤੈਨੂੰ ਕੀ ਕਹੀ ਜਾਂਦਾ ਹੈ?
90 ਕਿਲੋ ਭਾਰ ਵਾਲੇ ਆ ਗਏ।
ਹਾਏ।
ਕਹਿੰਦਾ 90।
ਨਹੀਂ, ਸਲਿਮ ਆ ਗਈ ਇਹ।
ਨਾਲ ਸੋਹਣਾ, ਕੁੜੀ ਮੁੰਡੇ ਨਾਲ ਸੋਹਣੀ।
ਲਓ ਜੀ, ਤੰਦੂਰ ਆਪਾਂ ਤਪਾ ਲਿਆ ਤੇ ਅੱਗ ਜਿਹੜੀ ਆਪਣੀ ਕਿੰਨੀ ਕੁ ਹੋਰ ਤਪਾਉਣਾ ਹੈ?
ਬਸ ਤਾਂ ਪਈ ਪਿਆ ਤਾਂ ਲਗਭਗ ਪੇੜੇ ਕਰਨੇ ਨੇ।
ਰੋਟੀਆਂ ਲਾਵਾਂਗੇ ਹੁਣ ਆਪਾਂ। ਇੱਥੇ ਤਾਂ ਤੇਲਾ ਬਹੁਤ ਜ਼ਿਆਦਾ ਆ ਗਿਆ।
ਕੋਈ ਨਹੀਂ, ਇੱਥੇ ਲਾ ਇੱਧਰ ਖਿੱਚ ਲੈਨੇ ਆ।
ਤੇਲਾ ਦੇਖੋ ਕਿੰਨਾ ਆ ਗਿਆ। ਆ ਮੰਜੇ ਤੇ ਸਹੀ ਰਹੂਗਾ।
ਨਾ, ਮੰਜੀ ਡਾ ਲੈਨੇ ਆ।
ਨਾ, ਮੰਜਾ ਹੈ ਤਾਂ ਹੈਗਾ ਆਹ।
ਫਿਰ ਮੰਜੇ ਤੇ ਵੀ ਆਟੇ
ਕੋਈ ਨਹੀਂ, ਫਿਰ ਚੁੰਨੀ ਵਿਛਾ ਲੈਨੇ ਆ। ਲਓ ਜੀ, ਆਪਾਂ ਨਾ ਰੋਟੀ ਦੀ ਤਿਆਰੀ ਕਰਦੇ ਆ ਹੁਣ।
ਆ ਚਾਦਰ ਜੀ ਵਿਛਾ
ਹਾਏ, ਤਪਿਆ ਨਹੀਂ ਤੰਦੂਰ?
ਤਪੇ ਹੀ ਪਿਆ ਤੰਦੂਰ ਤਾਂ। ਬਸ ਪੇੜੇ ਬਣਾਉਣੇ।
ਤੇ ਇੱਧਰ ਨਾ ਆਪਣਾ ਸਮਾਨ, ਇੱਧਰ ਆਪਾਂ ਖੀਰ ਫਿੱਕੀ ਕੱਢਤੀ। ਇਹ ਫਿੱਕੀ ਬਣਾਈ ਆ ਕਿਉਂਕਿ ਅੱਧੇ ਫਿੱਕੀ ਖਾਂਦੇ ਨੇ। ਹਾਂ,
ਆ ਲਾਈਟ ਬੰਦ ਕਰ ਦੇ।
ਬਾਹਰਲੀ ਬਾਹਰਲੀ ਲਾਈਟ ਬੰਦ ਕਰਦੇ ਨੇ।
ਹਾਂ।
ਸਾਡੇ ਨਾ ਤੇਲਾ, ਉਹ ਕੈਮਰਾ ਇੱਧਰ, ਤੇਲਾ ਬਹੁਤ ਜ਼ਿਆਦਾ ਹੋ ਜਾਂਦਾ ਇਸ ਟਾਈਮ ਤੇ ਤਾਂ ਕਰਕੇ ਆਪਾਂ ਬਾਹਰਲੀ ਲਾਈਟ ਹੁਣ ਬੰਦ ਕਰਤੀ। ਵੈਸੇ ਆਪਾਂ ਰੋਟੀ ਬਣਾਉਣੀ ਹੈਗੀ ਕਿਉਂਕਿ ਥੋੜਾ ਤੇਲਾ ਭੱਜ ਜੂ, ਫਿਰ ਸਾਰਾ ਅੰਦਰ ਆ ਜਾਊਗਾ। ਉਹ ਬਾਥਰੂਮ ਵਾਲੀ ਲਾ ਦਿੰਦੇ ਆ, ਉੱਥੇ ਚਲਿਆ ਜਾਊਗਾ ਤੇਲਾ।
ਹਾਂ।
ਤੇ ਕਾਲੀ ਕਾਲੀ ਚ ਬਈ ਜਿਹੜਾ ਕੁਝ ਵੀ ਬਣਿਆ ਬਣਾ।
ਗੇਟ ਲਾ ਦੋ ਕਮਰੇ ਦਾ।
ਤੇ ਆਹ ਹੈਗੀ ਆ ਪ੍ਰਸ਼ਾਦ ਬਣਾ ਲਿਆ ਆਪਾਂ ਖੀਰ ਦੇ ਨਾਲ। ਚਲੋ ਹਨਾ, ਮਿੱਠਾ ਹੋ ਜਾਂਦਾ ਇੱਕ ਡਿਜ਼ਰਟ ਜਿਹਾ। ਡਿਜ਼ਰਟ ਕੀ ਹੁੰਦਾ ਆ। ਪਨੀਰ ਭਾਈ ਹੁਣ ਪਤਾ ਨਹੀਂ, ਦੀਦੀ ਤਾਂ ਵੱਧ ਵਧੀਆ ਬਣਾਉਂਦੀ ਆ, ਮੈਂ ਜਿਹੋ ਜਿਹਾ ਬਣਿਆ ਉਹੋ ਜਿਹਾ ਬਣਾ ਲਿਆ। ਤੇ ਇੱਧਰ ਬਣ ਰਿਹਾ ਦੇਸੀ ਮੁਰਗਾ, ਚੈੱਕ ਕਰਿਓ। ਹਜੇ ਬਣਿਆ ਨਹੀਂ ਇਹ, ਹਜੇ ਤਾਂ ਰਹਿਣ ਦਾ ਮੈਨੂੰ ਲੱਗਦਾ। ਇਹ ਬਣਿਆ ਦੇਸੀ ਮੁਰਗਾ। ਤੇ
ਇੱਧਰ ਇੰਨਾ ਜਾ ਰਿਹਾ ਤੇਲਾ।
ਇੱਧਰ ਫਿਰ ਗੇਟ ਖੁੱਲਾ ਛੱਡਤਾ, ਕੁਛ ਲਾਈਟ ਚੱਲੀ ਜਾਂਦੀ ਆ।
ਨੈਟ
ਪਰਾਤ ਉਰੇ ਚੱਕ ਕੇ ਲਿਆਉਣੀ ਆ। ਇੱਧਰ ਆਪਾਂ ਨਾ ਇੱਕ ਪਾਸੇ ਇੱਧਰ ਮਿੱਠੀ ਖੀਰ ਆ, ਇੱਧਰ ਦੁੱਧ ਹੈਗਾ, ਉਬਾਲਿਆ ਆ ਜਾਊਗਾ ਤੇ ਜਾਗ ਜੂਗ ਲਾ ਦਾਂਗੇ। ਉਹ ਕਿੱਥੇ ਨੇ ਖੀਰੇ ਖੂਰੇ?
ਫਰਿੱਜ 'ਚ।
ਲਓ ਜੀ, ਹੁਣ ਆਪਾਂ ਨਾ ਸਲਾਦ ਕੱਟ ਲਈਏ। ਹੁਣ ਆਪਾਂ ਕੱਟ ਦਈਏ ਸਲਾਦ ਤੇ ਨਾਲ ਦੀ ਨਾਲ ਫਿਰ ਚਲੋ ਰੋਟੀ ਹੈ ਨਾ ਬਣ ਜੂਗੀ। ਤੇ ਰੋਟੀ ਨਾਲ ਦੀ ਨਾਲ ਹੀ ਬਣਾਉਣੀ ਪਊ। ਮੀਟ ਹੁਣ ਦੇਖਣਾ ਪਊ, ਮੁਰਗਾ ਵੀਰ ਕਿਵੇਂ ਬਣਿਆ ਕਿਵੇਂ ਨਹੀਂ। ਆਹ ਖੀਰੇ ਨੂੰ ਕੀ ਹੋ ਗਿਆ?
ਇਹੇ ਜਿਹੀ ਸੀਗਾ ਨਾ, ਇੱਕ ਦੁਕਾਨ ਤੇ ਸੀ, ਮਿਲੇ ਨਹੀਂ।
ਲਓ ਜੀ, ਆਪਾਂ ਸਲਾਦ ਕੱਟ ਦਈਏ, ਸਲਾਦ ਕੱਟ ਕੇ ਫਿਰ ਤੁਹਾਨੂੰ ਮਿਲਦੇ ਆ ਤੇ ਦਿਖਾਉਂਦੇ ਆ। ਠੀਕ ਆ ਜੀ। ਕਿੰਨਾ ਟਾਈਮ ਕਿੰਨਾ ਹੋ ਗਿਆ ਹੋਊਗਾ?
ਰਾਣੀ ਦੀ
ਹਾਂ, ਬੁਰਕੀ ਦਾ ਪਤਾ ਨਹੀਂ ਜੀ, ਉਦੋਂ ਮੇਰਾ ਨਾਮ ਨਹੀਂ ਸੀ ਲਿਆ।
ਕਿਸੇ ਨੇ ਗਾਣ ਲਾਇਆ ਮੈਨੂੰ, ਮੇਰਾ ਨਾਮ ਦਾ ਸੀ।
ਉਹ ਮਨਵੀਰ ਛੋਟਾ ਆਇਆ ਸੀ, ਉਹਦੇ ਵਾਸਤੇ ਵੀ ਆਂਡੇ, ਮੇਰੇ ਪਾਪਾ ਨੂੰ ਆਂਡੇ ਖਵਾਇਆ ਕਰਦਾ ਸੀ ਰੋਜ਼, ਲਿਆਂਦਾ ਨਹੀਂ ਮੈਂ।
ਉਹ ਟੀਵੀ ਕਿੱਥੋਂ ਬੰਦ ਹੋਊਗਾ ਜੀ?
ਹਾਂ, ਆਹ ਰਿਮੋਟ ਤੋਂ ਹੇਠਲੇ ਤੋਂ ਕੈਮਰੇ ਚੱਲ ਪੈਣਗੇ।
ਟੀਵੀ ਇਹ ਤੋਂ।
ਬੰਦ ਹੀ ਕਰ ਦੋ।
ਇਹ ਦੀ ਦਵਾਈ ਆ ਵੀ ਇਹ ਐ ਨਹੀਂ ਹੈਗਾ ਵੀ ਇਹ ਕੋਈ ਖੁਸ਼ੀ ਹੁੰਦਾ ਹੈ। ਇਹਦਾ ਮੂੰਹ
ਕੀ ਕਰੀਏ ਮੈਂ ਕਦੇ ਖਾਦਾ ਹੀ ਨਹੀਂ।
ਤੇਰੇ ਹੱਡ ਹੁੱਡ ਹਟ ਜਾਣਗੇ ਦੁਖਣੋਂ।
ਆ ਤਰੀ ਨਾਲ ਰੋਟੀ ਖਾ।
ਜੀ ਵੀ ਮੈਂ ਤਾਂ ਨਹੀਂ ਖਾਂਦੀ, ਖਾਦਾ ਹੀ ਨਹੀਂ ਕਦੇ।
ਨਾ ਖਾ ਕੇ ਉਹ ਰੋਟੀ ਤਾਂ ਖਾ ਲਾਂਗੇ।
ਚਲੋ ਕੋਈ ਨਹੀਂ, ਤੁਹਾਡੇ ਵਾਸਤੇ ਖਾ ਲੋ।
ਨਾ ਨਾ, ਰੋਟੀ ਖਾ ਲਾਂਗੇ।
ਆ ਗਿਆ, ਕਿੱਧਰ ਗਿਆ ਸੀ? ਹੈ?
ਰੋਟੀ ਦਾ
ਗੱਲ ਕਰਨਾ ਮੰਮੀ ਨਾਲ।
ਕਿਵੇਂ ਬਣਿਆ?
ਮੈਂ ਬਹੁਤ ਘੈਂਟ।
ਅੱਛਾ।
ਕਿੱਥੋਂ ਆਇਆ? ਉਹ ਮੈਨੂੰ ਕਮੈਂਟ ਵੀ ਆਈ ਜਾਂਦੇ ਨੇ, ਪੰਜਾਬੀ ਬੋਲੋ, ਪੰਜਾਬੀ ਬੋਲੋ।
ਬਾਬੀ ਆਹੀ
ਪਤਾ ਲੱਗਦਾ ਵੀ ਦੇਸੀ ਤੇ ਬਲੈਲਰ ਚ ਕੀ ਫਰਕ ਫਰਕ ਹੈ।
ਇਹਦਾ ਫਰਕ ਆ, ਆ ਦੇਸੀ ਆ।
ਸਾਡੇ ਉਹ ਦੇਖਦੀ ਆ ਹੈਪੀ ਦੀ ਉਹ ਵਾਲਾ, ਉਹ ਡੇਲੀ ਦੇਖਦੀ ਦੇਖਦੀ ਆ ਬਲੌਗ
ਭੁੱਖ ਲੱਗੀ ਜਾਂਦੀ, ਰੋਟੀ ਦੇ ਦੋ।
ਹੂੰ ਹੂੰ।
ਵੀਡੀਓ। ਉਹ ਵੀ ਫੋਨ ਕਰਦੀ ਹੁੰਦੀ ਆ ਮੈਨੂੰ, ਕਹਿੰਦੀ ਦੀਦੀ ਆਹ ਕੀ ਇੰਗਲਿਸ਼ ਚ ਆਈ ਜਾਂਦੀ ਆ ਤੁਹਾਡੀ ਵੀਡੀਓ। ਮੈਂ ਕਿਹਾ ਭਾਈ
ਇੱਧਰ ਪਿੱਛੇ ਪਲੇਟ
ਉਹ
ਪਤਾ ਨਹੀਂ, ਵੀ
ਪਈ।
ਇੰਗਲਿਸ਼ ਨਾ ਕਿਹੜੀ ਆ, ਉਹ ਬਸ ਕਰਨਾ ਪੈਂਦਾ।
ਉਹ ਠੀਕ ਕਰ ਦਿੰਦੇ ਆ।
ਭਾਜੀ ਮੈਂ ਕਰਦੀ ਆ, ਉਹ ਫੇਰ ਹੋ ਜਾਂਦਾਗਾ।
ਇਹਦੇ ਵਾਲੇ ਫੋਨ ਤੋਂ ਤਾਂ ਹੋ ਜਾਂਦਾ ਪੰਜਾਬੀ ਚ, ਹੋਰਾਂ ਫੋਨਾਂ ਤੋਂ ਨਹੀਂ ਹੁੰਦਾ।
ਹਾਂ, ਹੋਰਾਂ ਤੋਂ ਨਹੀਂ ਹੁੰਦਾ।
ਤੂੰ ਬੋਲਣ ਨੂੰ ਲਿਆ ਦੇ।
ਕੀ ਰੋਟੀ ਪਾਉਣੇ ਆ?
ਨਾ ਨਾ, ਉਹ ਖਵਾ ਦੇ।
ਨਾ ਨਾ, ਉਹ ਇਹ ਖਾਂਦਾ ਨਹੀਂ। ਰੋਟੀ ਪਾ ਦਿੰਦੇ ਆ ਫਿਰ, ਰੋਟੀ ਨਾ ਖਾ ਲਓ।
ਲੱਗੀ ਹੈ ਰੋਟੀ ਫਿਰ?
ਲਾ
ਹਾਂ, ਮੈਂ
ਚੱਲ
ਲੋ, ਬਹਿ ਲੋ ਘੜੀ।
ਲਾਉਣੀ ਆ।
ਆਇਆ ਪੁੱਤ।
ਚੱਲ ਫੇਰ ਬਹਿ ਜਾਂਗੇ ਭਾਈ, ਰੋਟੀ
ਦੂਰ ਆ, ਦੂਰ ਆ ਤਪਰਿਆ।
ਉਹ ਵੀਰਾ ਆ ਜਾਊਗਾ ਫਿਰ। ਸਟੈਂਡ ਤੇ ਵਧੀਆ ਨਹੀਂ ਬਣਦੀ। ਲਾਈਟ ਲਾਵਾਂ?
ਨਾ ਨਾ, ਮੱਛਰ ਆਊਗਾ।
ਹਲਾਈ ਨਾ ਚੰਗਾ। ਕਿੱਧਰ ਗਿਆ?
ਵਿੱਚ ਦੀ ਤਾਂ ਦੀਂਦੇ ਆ ਵਿੱਚ ਹੈ।
ਫਿਰ ਲਾਵਾਂਗੇ ਕਿਵੇਂ? ਉਹ ਤੂੰ ਹਲਾਈ ਨਾ ਕੈਮਰਾ ਚੰਗਾ, ਐਂ ਰੱਖ।
ਨਹੀਂ, ਮੈਂ ਲਾ ਦੂੰ ਵਿੱਚ ਹੀ ਦੇਖ।
ਚੰਡੀਗੜ੍ਹ ਦੂਰ ਲੱਗੇ ਪਾਕਿਸਤਾਨ।
ਹੁਣ ਹੋ ਗਏ ਭਾਂਡੇ ਪੂਰੇ?
ਭਾਂਡੇ ਤਾਂ ਪੂਰੇ ਨੇ, ਰਾਤ ਮੈਂ ਚ ਪਾਤਾ।
ਹਾਂ, ਚਮਚੇ ਚੁਮਚੇ।
ਗਲਾਸ ਕਿੱਥੇ ਨੇ? ਆਏ ਹੈਗੇ ਢੋਲੀ।
ਹਾਂ,
ਕਿੰਨੀਆਂ ਕੁ ਰਹਿ ਗਈਆਂ ਹੋਰ?
ਮੈਂ ਤਾਂ ਦੇਖ ਲੈ, ਇੱਕੋ ਹੀ ਪੇੜਾ ਰਹਿ ਗਿਆ ਮੇਰੇ ਕੋਲ।
ਇਹ ਗੇਟ ਖੁੱਲੇ ਸੀ। ਬਸ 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 ਬਸ। ਲਓ ਜੀ, ਤੰਦੂਰੀ ਰੋਟੀਆਂ ਸਾਰਿਆਂ ਨੇ ਖਾ ਲੀਆਂ।
ਹਾਂ, ਇੰਨੀਆਂ ਹੋਈਆਂ ਪਈਆਂ ਨੇ, ਫਿਰ ਆਪੇ ਹੀ ਰਹਿ ਗਈ ਇਹ।
ਹਾਂ, ਆਪੇ ਹੀ ਰਹਿ ਗਏ।
ਫਿਰ ਬਸ ਬਹੁਤ ਹੋਣਗੀਆਂ।
ਬਹੁਤ ਹੋਣਗੀਆਂ, ਬਸ ਕਰ। ਉੱਤਮ ਕਿਵੇਂ ਆ? ਆ ਜਾਓ, ਦੋ ਲਿਆ ਦਾ। ਹਾਂਜੀ, ਆ ਜਾਓ।
ਰੋਟੀ ਮੇਰੇ ਇੱਧਰ ਹੀ ਲਈ।
ਉਧਰ ਹੀ, ਉਧਰ ਹੀ, ਉਧਰ ਹੀ, ਉੱਧਰ। ਸਾਰੇ ਖਾਈ ਜਾਂਦੇ ਨੇ, ਤੁਸੀਂ ਵੀ ਖਾ ਲਓ। ਬਾਹਲਾ ਤੇਲਾ ਵੜ ਗਿਆ ਅੰਦਰ ਹਨਾ?
ਬਾਹਰ ਖੁੱਲਾ ਛੱਡ ਜਾ।
ਹੋਰ ਸਾਰੇ ਕਿਤੇ ਵੜਿਆ ਪਿਆ ਅੱਜ ਤਾਂ।
ਇਹ ਲਾਈਟ ਬੰਦ ਕਰ ਦੋ, ਸਾਰਾ ਬਾਹਰ ਆ ਜਾ।
ਫਿਰ ਅੰਦਰ ਉਹ ਸਮਾਨ ਪਾਉਨੇ ਆ।
ਕਿਵੇਂ ਆ? ਆ ਫੜੀ।
ਆਹ ਉੱਥੇ ਰੱਖੋ। ਲੈ, ਮੈਂ ਤੁਹਾਨੂੰ ਵੀ ਲਿਆ ਕੇ ਦਿੰਨੀ ਆ।
ਕਿੱਧਰ ਧਰਾਂ? ਥੱਲੇ ਰੱਖ।
ਇੱਥੇ ਇੱਥੇ, ਹਾਂ, ਰੱਖ ਦੋ, ਰੱਖ ਦੋ, ਰੱਖ ਦੋ। ਲਿਆਉਣੀ ਆ।
ਨੈਪਕਿਨ ਤਾਂ ਵਾਧੂ ਪਏ ਨੇ ਅੰਦਰ। ਅਜਾ ਨੈਪਕਿਨ ਨਹੀਂ ਪਤੀ।
ਉਹ ਗਲਾਸ ਪਿਆ, ਉਹ ਨੈਪਕਿਨ ਪਾਇਆ।
ਉਹ ਗਲਾਸ ਟੇਢਾ ਹੋਇਆ, ਉਹਨੂੰ ਪਤਾ ਲੱਗਿਆ।
ਹਾਂ।
ਲਈ ਫਿਰ ਆਪਾਂ ਵੀ ਖਾ ਲਈਏ।
ਲਿਆਉਣੀ, ਲਿਆਉਣੀ।
ਦੇਖੀ ਨਾ।
ਅੱਜ ਫੜੀ ਓਏ, ਫੜੀ।
ਦੀ ਦੁਪਹਿਰ ਨੀ, ਤੇਰੇ ਜੱਟ ਦੀ ਜਵਾਨੀ ਵੀ ਤਾਂ ਕਹਿਰ ਨੀ। ਤੇਰੇ ਲਈ ਮੈਂ ਬੈਰੀਆਂ ਲਈ ਜ਼ਹਿਰ ਨੀ। ਤੇਰੇ ਨੋ ਬੇਬੀ, ਗੱਲ ਮੇਰੀ ਵੀ ਤਾਂ ਸੁਣ ਜ਼ਰਾ, ਠਹਿਰ ਨੀ। ਤੇਰਾ ਜਿਵੇਂ ਜੇਠ ਦੀ ਦੁਪਹਿਰ ਨੀ।
ਰੋਟੀ ਬਣ ਗਈ ਜੀ, ਸਾਰਿਆਂ ਨੇ ਖਾ ਲਈ ਹਨਾ, ਸਮਾਪਤੀ ਹੋ ਗਈ ਰੋਟੀ ਦੀ। ਹੁਣ ਰਹਿ ਗਏ ਤਿੰਨ ਜਾਣੇ ਖਾਣ ਵਾਲੇ, ਦੋ ਭੈਣਾਂ ਰਹਿ ਗਈਆਂ, ਇੱਕ ਬੇਟਾ ਰਹਿ ਗਿਆ ਸਾਡਾ ਹਰਸ਼ਪ੍ਰੀਤ ਸਿੰਘ ਸਰਾਂ। ਦੇ ਬਈ ਦੇਖਾਂ ਕਿੰਨੀਆਂ ਹੋ ਚਾਹੀਦੀਆਂ ਨੇ। ਉੱਤਮ ਨੇ ਖਾ ਲਈ? ਫਿਰ ਤਾਂ ਮੈਂ ਹੋਰ ਲਾ ਦਿੰਦੀ ਹਾਂ ਹੁਣ ਚਾਰ।
ਲੱਗਿਆ ਹੋਇਆ ਮਿਸ਼ਨ ਤੇ ਲੈ ਪ੍ਰਦੀਪ ਨੂੰ ਧਰ ਦੇ।
ਬੰਦ ਕਰ ਲੈ, ਚੋਪੜ ਲਾ ਬਣੇ ਚੋਪੜਾ ਖਾ ਮੈਂ ਚੋਪੜ ਲੈਂਦੀ ਹਾਂ।
ਲਓ ਜੀ, ਰੋਟੀ ਸਾਰਿਆਂ ਨੇ ਖਾ ਲਈ।
ਉਹਦੇ ਕਰਮਾਂ 'ਚ ਤਾਂ ਰੋਟੀ ਘਿਓ 'ਚ ਡੁੱਬ ਗਈ।
ਚਲੋ ਚੰਗਾ ਹੀ ਰਿਹਾ ਉਹਦਾ ਤਾਂ ਕਰਮ ਹੈ। ਡਬੋ ਡਬੋ ਕੇ ਘਿਓ 'ਚ ਰੋਟੀਆਂ ਖਾਂਦੇ ਆ। ਦੇਖੋ ਜੀ, ਅਸੀਂ ਡਬੋ ਡਬੋ ਕੇ ਘਿਓ ਦੇ ਵਿੱਚ ਰੋਟੀਆਂ ਖਾਂਦੇ ਆ। ਤੂੰ ਵੀ ਖਾ ਲੈ, ਤੈਨੂੰ ਪਤਾ।
ਹੋਰ।
ਆ ਜਾ ਫਿਰ, ਖਾ ਲੈ। ਥੱਕ ਗਈ ਰੋਟੀਆਂ ਪਕਾਉਂਦੀ ਪਕਾਉਂਦੀ। ਬੱਚਾ ਪਾਰਟੀ ਕਿੱਦਾਂ ਫਿਰ?
ਤੁਸੀਂ ਭਾਜੀ ਐਂ ਕਹਦੇ ਹੋ ਚੁੱਪ ਕਰਕੇ ਵੀ ਉਹ ਬੀਜਣ।
ਇਹ ਲਾਉਂਦੀ ਸੀ ਦੀਦੀ, ਮੈਨੂੰ ਪਤਾ ਹੈਗਾ।
ਨਹੀਂ, ਮੈਂ ਖਾਧਾ।
ਮੁਰਗਾ ਤਾਂ ਵਧੀਆ ਬਣਿਆ।
ਮੁਰਗਾ ਵਧੀਆ ਬਣਿਆ।
ਨਹੀਂ ਖਾ ਸਕਦੀ ਮੈਂ ਵੀ, ਕੀ।
ਪਤਾ ਨਹੀਂ, ਮੈਂ ਬਣਾ ਲਿਆ ਸੀ ਉਹ, ਪਰ ਰਿੱਝ ਗਿਆ ਇਹ ਵਧੀਆ।
ਅੱਜ ਵਾਲਾ ਦੇਸੀ ਆ, ਅੱਜ ਵਾਲਾ ਦੇਸੀ ਆ। ਉੱਥੇ ਮੈਂ ਕਿਹਾ ਮੈਂ ਰੇਟ ਘੱਟ ਕਰ, ਕਹਿੰਦਾ ਉਹ ਭਾਰ ਘੱਟ।
ਘੱਟ ਪਾ।
ਇਹ ਬੱਕਰੇ
ਇਹ 2.5 ਕਿਲੋ।
ਸਬਜ਼ੀ ਖਾਧੀ ਇਹਨੇ?
ਬੱਕਰੇ ਦਾ।
ਰੋਟੀ ਹੋਰ ਲੈਣੀ ਹੈ ਤੁਸੀਂ?
ਉਹ ਲੋੜ ਹੀ ਨਹੀਂ।
ਜਿਹੜਾ ਤੂੰ ਮੁਰਗਾ
ਰੋਟੀ ਹੋਰ ਲੈਣੀ ਆ? ਲਿਆ ਦਾਂ? ਦੋ ਲਿਆ ਦਾਂਗੇ ਇੱਕ। ਮੀਟ ਹੋਰ ਪਾਉਣਾ ਆ ਪਾਉਣਾ ਹੋਰ ਪਾਵਾਂ?
ਬੱਕਰਾ ਪਸੰਦ ਕਰੋਗੇ? ਹਾਂ, ਦੇਸੀ ਮੁਰਗਾ ਵਧੀਆ।
ਦੇਸੀ
ਮੁਰਗਾ
ਲੈ ਲੈਂਦੇ ਫਿਰ ਦੇਸੀ ਆਂਡੇ।
ਵਾਧੂ।
ਅਸੀਂ ਬਣਾ ਕੇ ਰੱਖੀ ਆ ਇੱਕ।
ਵਾਧੂ ਟਰੇਆਂ।
ਹਾਏ।
200, 150 ਮੁਰਗੀ ਆ, 200।
ਉਹਨਾਂ ਨੇ ਮਿਲਦੀਆਂ ਨੇ।
ਆਈ ਨੂੰ ਦੱਸ ਜਦੋਂ ਹਾਕਮ ਵਾਲੇ ਨੂੰ ਜਾਂਦੇ ਆ
ਫਿਰ ਹੁਣ ਆਂਡੇ
ਹਾਂ।
ਉਦੋਂ।
ਆਂਡੇ ਮੋੜ ਲੈਣਗੇ ਅੱਡੇ ਤੇ।
ਕਿਹੜੇ ਤੋਂ ਲੈ ਆਓ?
ਕਿਹੜੇ ਨੇ?
ਅੱਬਲ ਅੱਡੇ ਤੇ ਜਿਹੜਾ 180 ਰੁਪਏ ਦੀ ਆ ਵੇਚ ਉਹਦੇ ਨਾਲ ਆ ਜਿਹੜਾ ਦਵਾਈਆਂ ਵਾਲਾ ਹੈ,
ਚਿੱਟੇ। ਚਿੱਟੇ ਜੇ ਭਾਈ।
ਉਹ ਵੀ ਲੱਗ ਜਾਣਾ ਵਿੱਚੀ।
ਚਿੱਟੇ ਜਿਹੇ ਅੰਡੇ ਲੈ।
ਹਾਂ, ਚਿੱਟੇ।
ਉਹਦਾ ਬੇਕਾਰ ਨੇ।
ਫਿਰ ਤੁਸੀਂ ਵੀ ਉੱਥੋਂ ਲਿਆ ਕਰੋ ਖਾਣ ਨੂੰ।
ਆਹ ਹਾਕਮ ਵਾਲੇ ਕਹਿੰਦੇ ਦੇਸੀ ਮਿਲਦੇ ਨੇ।
13 ਰੁਪਏ ਦਾ ਅੰਡਾ।
ਇੰਦਰਜੀਤ ਨੂੰ ਲੈ ਕੇ ਜਾਈ ਨਾਲ, ਚੰਗਾ।
13 ਰੁਪਏ ਦਾ ਅੰਡਾ ਹੈ।
ਇੰਦਰਜੀਤ ਨੂੰ ਲੈ ਜੀ ਮਾੜਾ ਜਿਹਾ।
ਨਾ ਮੁਰਗਾ ਦੇ।
ਨਾ ਮੁਰਗਾ ਲਿਆਵਾਂਗੇ ਕੱਲ ਦਾ, ਮੁਰਗਾ ਆ ਜਾਣਾ ਸਾਡੇ।
ਕੱਲ ਨੂੰ ਕਿੱਥੋਂ ਆ ਜਾਣਾ ਆਪਾਂ?
ਉਹ ਨੀ ਲੈਂਦੇ ਇੰਨਾ ਮਹਿੰਗਾ।
ਔਰ ਇੱਥੋਂ ਹੀ।
ਹਾਂ, ਵਧੀਆ ਹੈ। 500 ਲਾਓ, ਵੱਢ ਲਓ।
500 ਲਾਓ ਨਾ, ਖਾਧਾ ਜਾਂਦਾ।
ਕੱਲ ਨੂੰ ਲਿਆਵਾਂਗੇ।
2.5 ਕਿਲੋ।
ਕਿੰਨੇ ਜਣੇ ਖਾ ਲਿਆ? ਕਿੰਨੇ ਜਣੇ ਖਾ ਲਿਆ?
ਆ ਮੁਰਗਾ।
ਉਹਨੇ ਕਿਉਂ ਸਿਖਾਉਣਾ?
ਉਹਨੇ ਵਧੀਆ ਖਾਧਾ। ਉਹ ਤਾਂ ਮੰਗ ਲੈਂਦਾ।
ਫੋਨ ਕਰਦਾ।
ਹਾਂ ਪੈ ਦੇਖਾ ਕੋਲੀ ਚ ਕਿੰਨਾ।
Chicken.
It was enough for you?
You Full already.
Yeah, it's enough.
ਇਹ
ਹਾਂ, ਠੀਕ ਸੀ।
ਫਿਰ ਇੰਨਾ ਕੁ ਲਿਆਇਆ ਕਰਾਂਗੇ।
ਵਾਧੂ ਸੀ।
ਇਹਦੀ ਤਾਂ ਗੰਦੀ ਤਰੀ ਵਾਧੂ ਹੁੰਦੀ ਹੈ।
ਪਤਾ ਕੀ ਇਹ ਤਾਂ
ਤਰੀ ਦਵਾਈ ਹੈ।
ਇਹ ਤੈਨੂੰ ਪਤਾ ਦਵਾਈ ਹੈ ਇਹ।
ਦਵਾਈ ਆ। ਤੈਨੂੰ ਕਿਹਾ ਵੀ ਬੁਖਾਰ ਚੜਿਆ ਨਾ, ਬੁਖਾਰ ਆ।
ਇਹਦਾ ਲੋਕ ਇੰਡੀਆ ਹਰੇਕ ਬਿਮਾਰੀ ਤੇ ਖਾਂਦੇ ਆ।
ਉਹ ਕਹਿੰਦੇ ਦੇਸੀ ਮੁਰਗੇ ਦਾ ਮੀਟ ਖਾਓ, ਖਾਓ। ਸਹੀ ਗੱਲ ਹੈ, ਸਵਾਦ ਹੈ। ਅੱਛਾ।
ਜਾਲ ਲਾ ਕੇ ਛੱਡੇ ਹੋਏ ਨੇ।
ਨਾ।
ਸਵਾਦ ਤਰੀ।
ਸਹੀ ਗੱਲ ਹੈ।
ਐਵੇਂ ਖਵਾ ਲਿਆ ਤੁਸੀਂ?
ਉਹ ਨਹੀਂ ਖਾ ਸਕਦੀ।
ਮੈਂ ਨਹੀਂ ਖਾ ਸਕਦੀ, ਖਾਧੇ ਹੀ ਨਹੀਂ।
ਉਹਦੇ ਉਲਟੀ ਆ। ਉਹਨੂੰ ਕੀ ਫਾਇਦਾ?
ਉਹ ਨਾ ਇਹਦਾ ਇੱਕ ਦਵਾਈ ਆ।
ਇਹ ਵਧੀਆ ਚੀਜ਼।
ਭਾਜੀ, ਆਪਾਂ ਨੂੰ 1000 ਰੁਪਏ ਦਾ ਲੈਣ ਦਾ ਕੀ ਫਾਇਦਾ?
ਨਾ।
ਆਪਾਂ ਤਾਂ 500 ਵਾਲਾ ਲਵਾਂਗੇ।
ਜਿਹੜਾ ਉਹ ਕਹਿੰਦੇ 1000 ਰੁਪਏ ਦਾ, ਉਹ ਕਿਹੜਾ ਹੈ?
ਉਹ 2.5 ਕਿਲੋ ਦਾ ਹੈ।
ਉਹ ਵੀ ਲੈ ਲਓ।
ਲੈ ਲਾਂਗੇ।
ਉਹ 2.5 ਕਿਲੋ ਦਾ ਮਾੜਾ ਨਹੀਂ।
ਉਹ ਜਮਾ ਦੇਸੀ ਹੋ ਕਹਿੰਦੀ ਘਰ ਦਾ ਮੁਰਗਾ ਹੋਊ।
ਉਹ ਪਤਾ ਕੀ ਗੱਲ ਆ, ਉਹ ਵਿਚਾਰੇ ਨੇ ਹੁਣ ਲਿਆ ਵੀ ਆ, ਲੈ 1000 ਰੁਪਏ ਦਾ ਹੀ ਆ।
ਨਾ, ਲੈ ਲਓ, ਕੁਛ ਨਹੀਂ। ਲੈ ਲਓ, ਲੈ ਲਓ।
ਠੀਕ ਹੈ, ਠੀਕ ਹੈ। ਉਧਰ ਲਾਈ ਸੀ।
ਪਹਿਲਾਂ ਇੱਧਰ ਹੀ, ਹੁਣ ਇੱਧਰ, ਹੁਣ ਇਸ ਤੋਂ ਬਾਅਦ ਇੱਧਰ।
ਅੱਛਾ।
ਤੂੰ ਲਾ ਕੇ ਦੇਖ ਇੱਕ ਸੈਂਸਰ, ਕਹਿੰਦੀ ਭਾਬੀ।
ਮੈਂ ਲਾਉਂਦਾ ਭਾਈ, ਮੇਰੇ ਤੋਂ ਲੱਗੂਗਾ।
ਇੱਥੇ ਮਿਲਦਾਗਾ।
ਇਹ ਲਾ ਨਹੀਂ ਸਕਦਾ।
ਨਾ ਨਾ, ਮੈਂ ਲਾਉਂਦਾ।
ਇਹ ਲਾ ਸਕਦਾ।
ਲੱਗੂਗਾ ਮੇਰੇ।
ਤੋਂ ਲੱਗਦਾ।
ਦੁੱਖ ਕਿਉਂ ਲੱਗਦਾ? ਦੁੱਖ ਤੇ ਲੱਗੂਗਾ।
ਇਹਦਾ ਹੀ ਕਹਿੰਦਾ।
ਉਧਰ ਨੂੰ ਨਾ ਗੋਡਾ ਜਿਹਾ ਤਾਂ ਨਹੀਂ।
ਉਹ 2.5 ਕਿਲੋ ਵਾਲਾ ਮੁਰਗਾ ਵੀ ਮਾੜਾ ਨਹੀਂ।
ਵੱਧ ਜਾਂਦਾ ਉਹ।
ਲਿਆ, ਕੱਲ ਨੂੰ ਆਜੂਗਾ।
1000 ਚ ਮਾੜਾ ਨਹੀਂ।
ਆਜੂ ਕੱਲ ਨੂੰ।
ਉਹ ਵੀ ਲੈ ਲਾਂਗੇ।
ਲੈ ਲਓ, ਉਹ ਵੀ ਕੋਈ ਨਹੀਂ।
ਲਿਆ।
ਉਹ ਇੱਕ ਵਾਰੀ ਨਾ, ਇੱਕ ਵਾਰੀ ਨੂੰ ਮੈਂ ਤੂੰ ਨਹੀਂ ਸੀ ਆਈ।
ਉਹਦੇ ਮੀਟ ਫਰੀਜ਼ ਕਰ ਲਿਆ ਤਾਂ।
ਮੈਂ ਤਾਂ ਕਿਰਨਦੀਪ ਸੀਗਾ। ਮੈਂ ਤਾਂ ਕਿਰਨਦੀਪ ਸੀਗਾ ਆਪ ਤਸੀਲ, ਉਦੋਂ ਹਾਕੀ ਖੇਡਣ ਜਾਂਦਾ ਹੁੰਦਾ ਸੀ। ਪਰ ਬੂਹੇ ਦੇ ਵਿੱਚ ਅਸੀਂ ਕੋਈ ਮੁਰਗਾ ਨਹੀਂ ਛੱਡਿਆ ਨਾਲ ਲਾਗੇ ਲਾਗੇ ਪਿੰਡਾਂ 'ਚ।
ਆਹ ਰੋਜ਼ ਲਿਆਉਂਦੇ ਹੁੰਦੇ ਸੀ।
ਮੈਂ ਵੜਦਾ ਸੀ।
ਇੱਥੇ ਵੜਦੇ ਹੁੰਦੇ ਸੀ।
ਮੈਂ ਵੜਦਾ ਸੀ। ਮੈਂ ਹੀ ਵੜਦਾ ਹੁੰਦਾ ਸੀ।
ਮੇਰੇ ਵਿਚਾਰੇ।
ਕੁਆਰੇ।
ਸਾਰੇ ਕਹਿੰਦੇ ਕੋਈ ਮੁਰਗਾ ਨਹੀਂ ਮਿਲਦਾ, ਜਿਹਨੂੰ ਪੁੱਛਣਾ, ਉਹ ਯਾਰ ਉਹਨਾਂ ਦਾ ਅਮਰੀਕਾ ਵਾਲਾ ਪ੍ਰਾਹੁਣਾ ਆਇਆ ਸੀ, ਉਹ ਲੈ ਗਿਆ।
ਸਹੀ ਹੈ ਗੱਲ ਉਹ।
ਨਾਲੇ ਸਾਰੇ ਗਏ
ਇੱਕ ਸਾਲ ਦਾ 30 ਮੁਰਗੇ ਖਾਦੇ ਸੀ, ਖਾ ਲਏ ਸੀ ਨਾ 30 ਦਿਨਾਂ ਚ 30 ਮੁਰਗੇ।
ਆਹ
ਹਾਂ, ਪੁੱਛ।
ਯਾਦ ਆ ਹੁਣ।
ਯਾਰ, ਪਤਾ ਨਹੀਂ ਅਸੀਂ ਕਿੱਥੇ।
ਹੁਣ ਭਾਜੀ ਰੱਖਦੇ ਘੱਟ ਨੇ ਪੰਗਾ।
ਸ਼ੇਰ ਖਾਂ ਤੋਂ ਵੀ ਮੁਰਗੇ ਲਿਆਂਦੇ ਸੀ, ਸ਼ੇਰ ਖਾਂ ਤੋਂ ਵੀ ਪਤਾ ਨਹੀਂ
ਸ਼ੇਰ ਖਾਨ ਨੂੰ ਵੀ ਲੈਂਦੇ ਸੀ।
ਹੁਣ ਰੱਖਦੇ ਘੱਟ ਨੇ।
ਉਹ ਤਾਂ ਬਣਾਉਂਦੇ ਵੀ ਇਹ ਹੁੰਦੇ ਸੀ ਆਪ।
ਹਾਂ, ਆਪ ਬਣਾਉਂਦੇ ਸੀ ਤੇ ਬੜੇ ਬਹੁਤ ਮੁਰਗੇ।
ਆਪ ਬਣਾਉਂਦੇ।
ਘਾਟਦਾ ਮੈਂ ਆਉਂਦਾ ਸੀ।
ਹਾਂ, ਮੁਰਗੇ ਲੱਭਣੋਂ ਹੀ ਹਟ ਗਏ ਸਾਰੇ, ਕਿਤੇ ਨਹੀਂ ਮੁਰਗਾ ਲੱਭਦਾ।
ਅੱਜ ਮਸਾਂ ਲੱਭਿਆ, ਹੁਣ ਪਤਾ ਲੱਗ ਗਿਆ ਪਰ ਵੀ ਉੱਥੇ ਹੈਗੇ।
ਹਾਂ, ਫੇਰ ਅਸੀਂ ਪਤਾ ਨਹੀਂ ਉੱਥੋਂ
ਤੂੰ ਕਿਵੇਂ ਪਹੁੰਚ ਗਿਆ ਉੱਥੇ?
ਫੋਨ ਖੜਕਾਈ ਲੈ ਜਿੰਬੇ ਜੀ ਨੂੰ ਸਾਰੇ ਨੇੜੇ ਤੇੜੇ ਪਿੰਡਾਂ ਲਿਆ ਸੀ।
ਤੈਨੂੰ ਪਤਾ ਹੀ ਨਹੀਂ ਸੀ।
ਹੁਣ ਮੁਰਗੇ ਖਾਂਦੇ ਆ ਰੋਜ਼ ਹੀ। ਮਾਰੀ ਜਾਂਦੀ ਗੱਲਾਂ ਹੋਰ ਗੱਲਾਂ ਦੇ ਕਰ।
ਨਹੀਂ ਪਤਾ ਉੱਧਰ ਉੱਧਰ ਜਾਂਦਾ
ਨਾ।
ਭਾਈ ਦਿਮਾਗ ਤੋਂ ਪਰੇ।
ਇਹ ਉਹ ਐ ਰੋਜ਼ ਗੱਲਾਂ ਤਾਂ ਕਰ ਲੈਂਦੇ ਨੇ ਕਿ ਮੁਰਗਾ ਮਿਲ ਜੇ ਆਪਾਂ ਵੀ ਰੱਖ ਲਈਏ ਵੀ ਆਂਡੇ ਹੁੰਦੇ ਸੀ।
ਸਾਨੂੰ ਪਤਾ ਲੱਗ ਜਾਂਦਾ
ਐਂ ਗੱਲਾਂ ਮੈਂ ਕਰਦਾ ਵੀ ਛੇ ਸੱਤ ਮੁਰਗੀਆਂ ਨੇ।
ਤੁਸੀਂ ਰੱਖ ਲਓ ਨਾ, ਆਹ ਅੰਡਾ ਤਾਂ ਖਾਈ ਲੈਂਦਾ।
ਹਾਂ, ਅੰਡਾ ਖਾ ਲੈਂਦੇ।
ਦੇਸੀ ਮੁਰਗੇ ਰੱਖ ਲਓ।
ਹਟ ਜਾ।
ਮੇਰੀ ਸਲਾਹ ਵੀ ਛੇ ਸੱਤ ਮੁਰਗੀਆਂ।
ਪਤਾ ਹੀ ਨਹੀਂ ਸੀ।
ਗੱਲ ਸੁਣ ਹੁਣ, ਹੁਣ ਦੇਖ, ਅਸੀਂ ਬੱਕਰੀਆਂ ਲਿਆਂਦੀਆਂ ਦੋ, ਉਹ ਸਾਲੇ ਲੋਕ ਵੀ ਦੇਖ ਲੈ ਦੁੱਧ ਪੀਣ ਮੰਗਣ ਆ ਬੱਕਰੀ ਦਾ।
ਉਹ ਤਾਂ ਬਿੱਲੀ ਖਾ
ਆਉਂਦੇ ਆ ਭਾਈ।
ਉਹ ਅੱਜ ਲੈ ਕੇ ਅੱਜ ਗਈ ਬੱਕਰੀ।
ਅੱਜ ਮੈਂ ਗਈ ਡੋਲਣੀ ਜੀ ਲੈ ਕੇ ਵੀ ਚੁੱਕ ਕੇ ਲਿਆਉਂਦੀ, ਮੈਨੂੰ ਕਹਿੰਦੀ ਕੋਈ ਸੈੱਲ ਵਾਲਾ ਆ ਗਿਆ ਤੇ ਕੱਲ ਨੂੰ ਵੀ ਦੇਣਾ।
ਹਾਂ।
ਮੈਂ ਤੂੰ ਆਪਦਾ ਹੱਥ ਵਾਲੇ ਦਾ ਦੇ, ਹੱਥ ਵੇਲੇ ਉਹ ਚੋ ਲੈਂਦੀ ਆ ਸਵੇਰ ਨੂੰ ਮੈਂ ਤੇ ਮੈਂ ਤੂੰ ਆਪਦਾ ਹੱਥ ਵੇਲੇ ਦਾ ਦੇ ਦੇ।
ਹਾਂ। ਅੱਛਾ। 50 ਰੁਪਏ ਦਾ ਗਲਾਸ ਦਿੰਦੇ ਆ।
ਐਂ ਕਰਦੀ। 100 ਰੁਪਏ
ਨਾ, 100 ਦਾ।
100 ਦਾ।
200 ਦਾ।
ਹਾਂ।
ਉਹ 200 ਤੇ ਆ ਗਏ।
15 16 ਹਜ਼ਾਰ ਦੇ ਬੱਕਰੇ ਜਿਹੜੇ 11,000।
ਨਾ ਹਰਸ਼, ਹਰਸ਼ ਨੂੰ ਪੁੱਛ, ਹਰਸ਼ ਪੀ ਕੇ ਆਉਂਦਾ ਹੁੰਦਾ।
ਉਹ ਸਹੀ ਹੈ ਜਿਹਨੂੰ ਪਤਾ ਹੈ।
ਹਰਸ਼ ਕਿੰਨੇ ਦਾ?
ਰਾਣੀ ਸ਼ਹਿਰਾਂ 'ਚ 2-200 ਦਾ ਗਲਾਸ।
ਹੂੰ।
ਬੱਕਰੀ ਦਾ ਦੁੱਧ ਤੂੰ ਆ ਹੁਣ ਪੀ ਕੇ ਆਉਂਦਾ ਹੁੰਦਾ ਸੀ।
ਉਹਨੇ ਵੀ ਅੱਜ ਗਈ ਚੋਣ, ਕਹਿੰਦੀ ਕੋਈ ਸੈੱਲਾਂ ਵਾਲੀ ਆਈ ਆ ਲੈ
50 ਰੁਪਏ।
50 ਰੁਪਏ ਦਾ ਗਲਾਸ ਇਹ ਪੀ
ਉਹ
ਚਲੋ ਉਹ ਤਾਂ ਫਿਰ
ਉਹ ਕਹਿੰਦਾ
ਕੇ ਆਉਂਦਾ।
ਆਪਾਂ ਦੇ।
ਉਹ ਤਾਂ ਮੈਂ ਕਹਿਤਾ ਓਕੇ ਆ,
ਸੀ ਪਤਾ ਨਹੀਂ ਕਿੰਨੇ ਦਾ ਸਾਨੂੰ। 100 ਦਾ ਕਹਿੰਦਾ ਸੀ।
ਲੱਗਦੀ ਲੱਗਦੀ ਲਾ ਲੈਂਦੇ ਨੇ ਭਾਈ,
ਉਹ ਹੱਥ ਦਾ ਵੀ ਕਹਿ ਸਕਦੀ ਆ।
ਹੈਂ?
ਹਾਂ,
ਲੱਗਦੀ ਲਾ ਦਿੰਦੇ ਨੇ।
ਲੱਗਦੀ ਲਾ ਦਿੰਦੇ, ਉਹ 100 ਦਾ ਕਹਿੰਦਾ ਸੀ।
ਜਦੋਂ ਨਹੀਂ ਮਿਲਦਾ ਫਸੇ ਨੂੰ ਅਗਲੇ ਨੂੰ 100 ਵੀ ਦੇਣਾ ਪੈਂਦਾ।
ਉਹ 100 ਦਾ ਕਹਿੰਦਾ ਸੀ।
ਹਾਂ।
ਜੇ ਮਿਲ ਜੇ 100 ਦਾ ਵੀ ਕੋਈ ਮਾੜਾ ਨਹੀਂ, ਕੋਈ
200 ਵੀ ਲਾਉਂਦੇ ਨੇ।
ਹੈਂ?
ਮਾੜਾ ਨਹੀਂ 100 ਦਾ ਵੀ ਗਲਾਸ।
ਹਾਂ।
ਹਾਂ, ਫਿਰ ਜਦੋਂ ਮਿਲਦਾ ਨਹੀਂ ਉਹਦਾ ਅਗਲਾ 100।
ਪੱਠ ਦਾ ਪ੍ਰਦੀਪ ਕਹਿੰਦੀ ਸੂਣ ਵਾਲੀ ਆ, ਤਿੰਨ
ਪੱਠ ਵੀ ਸੂਣ ਵਾਲੀ ਆ।
ਮੈਂ ਕੋਲੇ ਖੜ ਕੇ
ਤਿੰਨ ਮਹੀਨਿਆਂ ਨੂੰ ਸੂਪੂਗੀ, ਤਿੰਨ ਮਹੀਨਿਆਂ ਨੂੰ
ਤੁਹਾਨੂੰ ਕੀ ਪਤਾ
ਚਵਾ ਕੇ ਪੀ ਕੇ ਆਉਂਦਾ ਹੁੰਦਾ ਸੀ ਕੋਲੇ
ਸੂ।
ਹੈ?
ਕਹਿੰਦਾ ਕਹਿੰਦਾ
ਖੜ ਕੇ।
ਕਹਿੰਦੇ ਸੀ ਦੀ ਟਿਕਟ ਤਾਂ ਮੈਂ ਕਰਾ ਵੀ ਦਿੱਤੀ ਆਉਣ
ਹੁਣ ਛੱਡਿਆ ਹੋਇਆ।
ਉਹਨੇ
ਦੀ।
ਹਾਂ।
ਕਦੋਂ ਦੀ?
ਪੱਠ ਨੇ ਰਾਜ
ਹੋਰ।
10 ਫਰਵਰੀ ਨੂੰ ਆਉਣਾ ਇੱਥੇ, 9 ਨੂੰ
ਹੀ ਹੋ ਰਹੀ ਹੈ ਨਾ ਪੱਠ।
ਹਾਂ।
ਚੜਨਾ।